ਅਪਸ਼ਬਦ ਬੋਲਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਇਹ ਸਰਕਾਰ ਨੂੰ ਦਫਾ ਕਰੋ।
ਤੇ ਅੱਜ ਕੌਮਾਂਤਰੀ ਇਸਤਰੀ ਦਿਵਸ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਔਰਤਾਂ ਵੱਲੋਂ ਬਲਕਾਰ ਸਿੱਧੂ ਐਮਐਲਏ ਦੇ ਪੁਤਲੇ ਸਾੜ ਰਹੇ ਹਾਂ। ਮਾਮਲਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਔਰਤਾਂ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਵਰਤ ਰਹੇ ਆ, ਵੀ ਮੈਂ ਉਹ ਤੁਹਾਡੇ ਸਾਹਮਣੇ ਦੱਸ ਵੀ ਨਹੀਂ ਸਕਦੀ ਕਿ ਸਾਰੇ ਪੰਜਾਬ ਨੇ ਸੁਣਿਆ ਕਿ ਕੀ ਗੱਲ ਔਰਤਾਂ ਜੇ ਕੋਈ ਇਲੈਕਟ ਹੁੰਦੀਆਂ, ਰਾਜਨੀਤੀ ਦੇ ਵਿੱਚ ਅੱਗੇ ਆਉਂਦੀਆਂ, ਉਹ ਕਿਸੇ ਪਦਵੀ ਤੇ ਪਹੁੰਚਦੀਆਂ, ਤਾਂ ਤੁਸੀਂ ਉਹਨਾਂ ਦਾ ਮਾਣ ਸਨਮਾਨ ਨਹੀਂ ਦਿਓਗੇ ਬਣਦਾ? ਤੁਸੀਂ ਉਹਦੇ ਲਈ ਇਹੋ ਜਿਹੇ ਸ਼ਬਦ ਵਰਤੋਗੇ ਕਿ ਉਹ ਇਸ ਤਰ੍ਹਾਂ ਵਰਤਣ ਦੀਆਂ ਚੀਜ਼ਾਂ ਹੈਗੀਆਂ ਔਰਤਾਂ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਲਕਾਰ ਸਿੱਧੂ ਦੇ ਘਰ ਦੇ ਵਿੱਚ ਕੋਈ ਆਪਣੀ ਧੀ ਨਹੀਂ ਹੈਗੀ? ਉਹ ਕਿਸੇ ਔਰਤ ਨੇ ਪੈਦਾ ਕੀਤਾ ਉਹਨੂੰ? ਉਹਦੇ ਮਾਂ ਨਹੀਂ ਹੈਗੀ? ਉਹਦੇ ਭੈਣ ਨਹੀਂ ਹੈਗੀ? ਉਹਨੂੰ ਪਤਾ ਨਹੀਂ ਔਰਤਾਂ ਦਾ ਸਤਿਕਾਰ ਕਿੱਦਾਂ ਕਰੀਦਾ? ਪੰਜਾਬ ਹੈ ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਇਹੋ ਜਿਹੀ ਧਰਤੀ ਹੈ ਜਿਹੜੇ ਬਗਾਨੀਆਂ ਜਿਹੜੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਮੁਗਲ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਛੁਡਾ ਕੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਆਉਂਦੇ ਸੀ। ਤੇ ਅੱਜ ਜਿਨ੍ਹਾਂ ਨੂੰ ਅਸੀਂ ਚੁਣ ਲਿਆ, ਇਹ ਕੋਈ ਲੁਟੇਰੇ ਨਹੀਂ, ਇਹ ਬਾਹਰੋਂ ਨਹੀਂ ਆਏ, ਅਸੀਂ ਇਹਨਾਂ ਨੂੰ ਚੁਣਿਆ ਵੋਟ ਪਾ ਕੇ, ਤੇ ਉਹ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤ ਰਹੇ, ਉਹ ਵੀ ਉਹਨਾਂ ਔਰਤਾਂ ਪ੍ਰਤੀ ਜਿਨ੍ਹਾਂ ਨੇ ਉਹਨਾਂ ਨੂੰ ਵੋਟ ਕੀਤਾ, ਤੇ ਉਹ ਔਰਤਾਂ ਜਿਹੜੀਆਂ ਉਹਨਾਂ ਦੀਆਂ ਪਾਰਟੀ ਦੀਆਂ ਜਿਹੜੀਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ। ਤੇ ਇਸ ਤੋਂ ਸ਼ਰਮ ਦੀ ਗੱਲ ਇਸ ਐਮਐਲਏ ਵਾਸਤੇ ਕੀ ਹੋ ਸਕਦੀ ਹੈ, ਇਸ ਸਰਕਾਰ ਵਾਸਤੇ ਕੀ ਹੋ ਸਕਦੀ ਹੈ, ਜਿਹਨੇ ਅੱਜ ਤੱਕ ਪੰਜਾਬ ਦੀਆਂ ਡੇਢ ਕਰੋੜ ਔਰਤਾਂ ਤੋਂ ਮਾਫੀ ਨਹੀਂ ਮੰਗੀ ਹਲੇ ਤੱਕ ਕਿ ਮੈਂ ਗਲਤ ਬੋਲਿਆ, ਮੈਂ ਅਪਸ਼ਬਦ ਬੋਲਿਆ। ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹਦੇ ਪੁਤਲੇ ਸਾੜ ਰਹੇ ਆ ਤੇ ਅਸੀਂ ਮੰਗ ਕਰ ਰਹੇ ਆ ਕਿ ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ। ਜੇ ਲੋਕ ਹੱਕਦਾਰ ਨਹੀਂ ਹੈਗੇ ਵਿਧਾਨ ਸਭਾ ਦੇ ਵਿੱਚ ਬੈਠਣ ਦੇ, ਔਰਤਾਂ ਦੀਆਂ ਵੋਟਾਂ ਲੈ ਕੇ ਇਹ ਵਿਧਾਨ ਸਭਾ ਦੇ ਵਿੱਚ ਬੈਠੇ ਕਿਹੜੇ ਮੂੰਹ ਨਾਲ ਹੈਗੇ ਆ ਜਿਹੜੇ ਔਰਤਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ?
ਲੱਗਦਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਆਡੀਓ ਵਾਇਰਲ ਹੋਈ, ਉਸ ਦੀ ਜਾਂਚ ਹੋਣੀ ਚਾਹੀਦੀ ਸੀ, ਉਸ ਨੂੰ ਲੈ ਕੇ ਕਿਸੇ ਦਾ ਬਿਆਨ ਤੱਕ ਨਹੀਂ ਆਇਆ।
ਹਾਂ, ਨਹੀਂ, ਇਹ ਤਾਂ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਗੱਲਾਂ ਤਾਂ ਬੜੀਆਂ ਕਰਕੇ ਆਈ ਸੀ। ਸਭ ਤੋਂ ਵੱਧ ਇਹਨਾਂ ਨੇ ਔਰਤਾਂ ਨੂੰ ਪ੍ਰਭਾਵਿਤ ਕੀਤਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਦੀਆਂ ਵੋਟਾਂ ਲਈਆਂ, ਤੇ ਪਰ ਇਹ ਬਾਅਦ ਦੇ ਵਿੱਚ ਇਹ ਹਾਥੀ ਦੇ ਦੰਦ ਨਿਕਲੇ, ਖਾਣ ਦੇ ਹੋਰ ਦਿਖਾਉਣ ਦੇ। ਇਹ ਜਦੋਂ ਤੋਂ ਆਏ ਆ, ਇਹਨਾਂ ਦੇ ਹਰ ਰੋਜ਼ ਨਵੇਂ-ਨਵੇਂ ਕਾਂਡ ਨਿਕਲ ਕੇ ਸਾਹਮਣੇ ਆ ਰਹੇ ਆ। ਇਹਨਾਂ ਨੇ ਕਿਸੇ ਮੰਤਰੀ ਦੇ ਖਿਲਾਫ, ਕਿਸੇ ਐਮਐਲਏ ਦੇ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦੇ ਕੁਝ ਹੋਰ ਹੁੰਦੇ ਸੀ, ਕਰਿਆ ਇਹਨਾਂ ਨੇ ਹੋਰ ਹੈ। ਪਹਿਲਾਂ ਇੱਕ ਮੰਤਰੀ ਇਹਨਾਂ ਦਾ, ਉਹਦੀ ਇੱਕ ਅਨਮੈਰਿਡ ਕੁੜੀ ਨੂੰ ਇੱਕ ਵੀਡੀਓ ਕਾਲ ਤੇ ਉਹ ਕਿੱਦਾਂ ਉਹਦਾ ਸ਼ੋਸ਼ਣ ਕਰ ਰਿਹਾ, ਸਾਰਿਆਂ ਨੇ ਉਹ ਵੀਡੀਓ ਦੇਖੀ। ਫਿਰ ਜਿਹੜਾ ਇਹਨਾਂ ਦਾ ਦੋ ਦਿਨਾਂ ਬਾਅਦ ਹੀ ਇਹਨਾਂ ਦੇ ਇੱਕ ਐਮਐਲਏ ਜਿਹੜਾ ਕਿਸੇ ਆਪਦੇ ਪੀਏ ਦੇ ਘਰ ਦੇ ਵਿੱਚ ਹੀ ਘੁਸ ਗਿਆ ਜਾ ਕੇ। ਸੋ ਇਹ ਇਹ ਆ ਇਹ ਇਹਨਾਂ ਦਾ ਕਰੈਕਟਰ ਹੈ। ਆ ਜਿਹੜਾ ਐਮਐਲਏ ਇੰਨਾ ਕੁਝ ਬੋਲਿਆ ਨਾ, ਤਾਂ ਜਿਹੜੀ ਮੰਤਰੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਉਹਨੂੰ ਕਹਿਣਾ ਚਾਹੀਦਾ ਸੀਗਾ, ਬੇਸ਼ੱਕ ਉਹਦੀ ਪਾਰਟੀ ਦੇ ਸੀਗੇ, ਕਿ ਮੈਂ ਔਰਤਾਂ ਦੀ ਮੰਤਰੀ ਹਾਂ, ਮੈਂ ਔਰਤਾਂ ਦੇ ਹੱਕ 'ਚ ਬੋਲਦੀ ਹਾਂ। ਝਿੜਕਣੇ ਚਾਹੀਦੇ ਸੀਗੇ ਤੇ ਸਰਕਾਰ ਤੋਂ ਮੰਗ ਕਰਨੀ ਚਾਹੀਦੀ ਸੀ ਕਿ ਇਹਨਾਂ ਤੇ ਕਾਰਵਾਈ ਕਰੋ। ਜਿਹੜਾ ਵੂਮਨ ਕਮਿਸ਼ਨ ਹੈ ਪੰਜਾਬ ਦਾ, ਉਹਨੂੰ ਵੀ ਕਹਿਣਾ ਚਾਹੀਦਾ ਸੀ। ਪਰ ਮੰਤਰੀ ਵੀ ਇਹਨਾਂ ਦੀ ਜਿਹੜੀ ਆ ਉਹ ਕਠਪੁਤਲੀ ਆ, ਵੂਮਨ ਕਮਿਸ਼ਨ ਵੀ ਇਹਨਾਂ ਦਾ ਇਹਨਾਂ ਦੀ ਕਠਪੁਤਲੀ ਆ, ਹੱਥ ਠੋਕੇ ਇਹਨਾਂ ਦੇ। ਇਹ ਬੋਲੇ ਹੀ ਨਹੀਂ, ਇਹਨਾਂ ਨੇ ਸੰਗਿਆਨ ਹੀ ਨਹੀਂ ਲਿਆ, ਇਹਨਾਂ ਨੇ ਨੋਟਿਸ ਹੀ ਨਹੀਂ ਲਿਆ ਕਿ ਔਰਤਾਂ ਨੂੰ ਏਦਾਂ ਬੋਲ ਗਿਆ। ਡੇਢ ਕਰੋੜ ਔਰਤਾਂ ਦੀ ਵੋਟ ਲਈ ਹੈ ਇਹਨਾਂ ਨੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਇਹਨਾਂ ਨੂੰ ਲੱਗਦਾ ਨਹੀਂ ਹੈਗਾ ਕਿ ਔਰਤਾਂ ਦੀ ਵੋਟ ਹੈਗੀ ਹੈ।